ਕੱਲ ਜਿੱਥੇ ਪੂਰਾ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਸੀ, ਉੱਥੇ ਦੂਜੇ ਪਾਸੇ ਸੜਕਾਂ ਤੇ ਸਿੱਖ ਜਥੇਬੰਦੀਆਂ ਉਤਰੀਆਂ ਹੋਈਆਂ ਸਨ। ਲੰਮੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ। ਲਗਾਤਾਰ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਹੀ ਤਹਿਤ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ, ਪਰ ਇਹ ਇਕੱਠ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਤਾਕੜ ਸਪੀਚ ਦਿੱਤੀ ਗਈ। ਇਸ ਦੇ ਨਾਲ ਹੀ ਸਰਕਾਰਾਂ ਨੂੰ ਸਿੱਧਾ ਸੁਨੇਹਾ ਲਾਉਂਦੇ ਨਜ਼ਰ ਆਏ। ਦੱਸ ਦਈਏ ਕਿ ਲਗਾਤਾਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ ਮੋਹਾਲੀ ਲੱਗਿਆ ਹੋਇਆ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਲੋਕ ਪਹੁੰਚਦੇ ਨੇ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਇਸ ਮੋਰਚੇ ਦੇ ਵਿੱਚ ਕਾਫੀ ਸੁੰਨਸਾਨ ਦੇਖਣ ਨੂੰ ਮਿਲੀ ਸੀ, ਪਰ ਮੁੜ ਤੋਂ ਕੌਮੀ ਇਨਸਾਫ ਮੋਰਚਾ ਕਾਫੀ ਐਕਟਿਵ ਹੁੰਦਾ ਨਜ਼ਰ ਆ ਰਿਹਾ ਹੈ। ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਦੇ ਵਿੱਚ ਕਿਸਾਨ ਜਥੇਬੰਦੀਆਂ, ਸਿੱਖ ਸੰਸਥਾਵਾਂ ਤੇ ਸਿੱਖ ਆਗੂ ਜਿਹੜੇ ਨੇ ਕਾਫੀ ਪਹੁੰਚੇ ਸਨ ਤੇ ਲਗਾਤਾਰ ਉਹਨਾਂ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕਈ ਦਹਾਕਿਆਂ ਤੋਂ ਬੰਦੀ ਸਿੰਘ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਸਰਕਾਰ ਦੇ ਵੱਲੋਂ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਮੁੜ ਤੋਂ ਕੌਮੀ ਇਨਸਾਫ ਮੋਰਚਾ ਜਿਹੜਾ ਹੈ ਉਹ ਐਕਟਿਵ ਹੁੰਦਾ ਨਜ਼ਰ ਆਇਆ ਹੈ। ਇਸੇ ਹੀ ਕੌਮੀ ਇਨਸਾਫ ਮੋਰਚੇ ਦੇ ਵਿੱਚ ਅਮਿਤੋਜ ਮਾਨ ਬੋਲਦੇ ਨਜ਼ਰ ਆਏ। ਉਹਨਾਂ ਨੇ ਇਸ ਮਾਮਲੇ ਤੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਤੇਜਾ ਸਿੰਘ, ਪਹਾੜਾ ਸਿੰਘ, ਇਹ ਸਾਡੀ ਕੌਮ 'ਚ ਹੀ ਪੈਦਾ ਹੋਏ ਨੇ। ਫੇਰ ਗੱਲ ਹੋਈ ਕਿ ਚੁੱਲ੍ਹੇ ਬਹੁਤ ਨੇ, ਚੁੱਲ੍ਹੇ ਇਕੱਲੇ ਪੰਥਕ ਧਿਰਾਂ 'ਚ ਨਹੀਂ, ਕਿਸਾਨ ਯੂਨੀਅਨ 'ਚ ਵੀ ਬਹੁਤ ਨੇ। ਆ ਵੇਖ ਲਓ ਝੰਡੇ ਕਿੰਨੇ ਰੰਗ ਦੇ ਨੇ। ਸੋ ਇਹਨਾਂ ਨੂੰ ਇਕੱਠੇ ਕਿਵੇਂ ਕਰੀਏ? ਇਕੱਠੇ ਹੋਈਏ ਤਾਂ ਮੈਂ ਗਰੰਟੀ ਨਾਲ ਆਹਨਾ ਜਿੱਤ ਵੀ ਸਕਦੇ ਆ। ਇਕੱਠੇ ਹੋਵਾਂਗੇ ਜਾਂ ਜਿੱਥੇ ਆਪਾਂ ਬੈਠੇ ਆ ਨਿਸ਼ਾਨ ਸਾਹਿਬ ਦੇ ਥੱਲੇ, ਜਾਂ ਫਿਰ ਉਸ ਤੋਂ ਬਾਅਦ ਕਹਿ ਰਹੇ ਆ ਮੁੱਦਿਆਂ ਤੇ, ਪੰਜਾਬ ਦੇ ਮੁੱਦੇ। ਔਰ ਉਹਨਾਂ 'ਚ ਇੱਕ ਮੁੱਦਾ ਇਹ ਵੀ ਹੈ ਜੋ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ ਕਿ ਸਾਡੇ ਉਹ ਯੋਧੇ ਜਿਨ੍ਹਾਂ ਨੇ ਕੌਮ ਦੇ ਦਰਦ ਨੂੰ ਸਮਝ ਕੇ ਇੱਕ ਇਮੋਸ਼ਨ ਦੇ ਤਹਿਤ ਜੋ ਕਾਰਵਾਈ ਪਾਈ, ਉਹਦੇ ਕਰਕੇ 32-32 ਸਾਲ ਜੇਲ੍ਹ 'ਚ ਹੋ ਗਏ ਤੇ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਪਰ ਇਹਨੂੰ ਕਰੀਏ ਕਿਵੇਂ? ਕਿਵੇਂ ਕਰ ਸਕਦੇ ਆ? ਇੱਕ ਤਾਂ ਇਕੱਠੇ ਹੋ ਕੇ, ਇਸ ਤੋਂ ਇਲਾਵਾ ਇਹ ਮਸਲਾ ਤਾਲੁਕ ਕਿਹਦੇ ਨਾਲ ਰੱਖਦਾ ਹੈ, ਸੈਂਟਰ ਗਵਰਨਮੈਂਟ ਨਾਲ ਜਾਂ ਪੰਜਾਬ ਗਵਰਨਮੈਂਟ ਨਾਲ? ਇਹ ਵੀ ਮਸਲਾ ਹੈ। ਤੇ ਇੱਕ ਮਸਲਾ ਹੋਰ ਵੀ ਹੈ ਜੋ ਫੂਲ ਸਾਹਿਬ ਨੇ ਜ਼ਿਕਰ ਕੀਤਾ ਕਿ ਕੀ ਆਪਾਂ ਇਹ ਲੜਾਈ ਕਨਸਟੀਟਿਊਸ਼ਨਲ ਫਰੇਮਵਰਕ ਚ ਲੜ ਰਹੇ ਹਾਂ ਜਾਂ ਬਾਹਰ ਜਾ ਕੇ ਲੜ ਰਹੇ ਹਾਂ, ਇਹਦਾ ਪ੍ਰਗਟਾਵਾ ਹਮੇਸ਼ਾ ਜੋ ਮੋਰਚਾ ਲੜ ਰਹੇ ਹੁੰਦੇ ਨੇ, ਆਗੂ ਹੁੰਦੇ ਨੇ। ਮੈਂ ਦਰਸ਼ਨਪਾਲ ਜੀ ਨੂੰ, ਬਾਪੂ ਜੀ ਨੂੰ, ਬਠਿੰਡਾ ਜੀ ਨੂੰ, ਬਲਵਿੰਦਰ ਜੀ ਨੂੰ ਕਹੂੰਗਾ ਕਿ ਜ਼ਰੂਰ ਕਲੀਅਰ ਕਰਿਓ ਜੇ, ਤਾਂ ਜੋ ਆਪਾਂ ਉਸ ਵੇ ਨਾਲ ਇਸ ਲੜਾਈ ਨੂੰ ਅੱਗੇ ਵਧਾ ਸਕੀਏ। ਜ਼ਰੂਰੀ ਹੈ। ਔਰ ਮੈਂ ਆਪਦੇ ਵੱਲੋਂ ਕਹਿ ਦਿੰਦਾ, ਜਿਵੇਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਹੈ, ਕਿਉਂਕਿ ਚੁੱਲ੍ਹੇ ਫੁੱਲ ਸਾਹਿਬ ਬਲਦੇ ਕਦੋਂ ਹੈ? ਜਦੋਂ ਆਪਾਂ ਵਿਚਾਰ ਤਾਂ ਦੇ ਦਿੰਨੇ ਆ, ਪਰ ਆਪਾਂ ਇਸ ਗੱਲ ਦੀ ਸਹਿਮਤੀ ਤੇ ਨਹੀਂ ਆਉਂਦੇ ਕਿ ਇਹ ਮੋਰਚਾ ਲੜਿਆ ਕਿਵੇਂ ਜਾਊਗਾ। ਸੋ ਮੋਰਚੇ ਵਾਲੇ ਜੋ ਸਭ ਤੋਂ ਅੱਗੇ, ਵੈਸੇ ਤਾਂ ਆਪਾਂ ਵੀ ਮੋਰਚੇ ਵਾਲੇ ਆ, ਪਰ ਜੋ ਅਗਲੀਆਂ ਸਫਾਂ ਨੇ ਉਹ ਕਲੀਅਰ ਕਰ, ਤਾਂ ਜੋ ਸਭ ਨੂੰ ਇਹ ਕਲੀਅਰ ਹੋ ਜਾਏ ਕਿ ਆਪਾਂ ਲੜਨਾ ਕਿਹਦੇ ਲਈ ਹੈ। ਉਹ ਆਪਾਂ ਨੂੰ ਕਲੀਅਰ ਹੈ, ਉਹ ਸਾਹਮਣੇ ਤਸਵੀਰਾਂ ਲੱਗੀਆਂ ਨੇ, ਪਰ ਨਾਲ ਨਾਲ ਕਿਹਦੇ ਨਾਲ ਲੜਨਾ ਹੈ। ਮੈਂ ਪਹਿਲੀ ਗੱਲ ਪੰਜਾਬ ਗਵਰਨਮੈਂਟ ਦੀ ਕਰੂੰਗਾ, ਉਸ ਤੋਂ ਬਾਅਦ ਮੈਂ ਆਪਦੀ ਜਗ੍ਹਾ ਲਊਂਗਾ। ਪੰਜਾਬ ਗਵਰਨਮੈਂਟ ਕੀ ਕਰ ਸਕਦੀ ਹੈ ਜਿਹਨੂੰ ਆਪਾਂ ਬਣਾਇਆ ਹੈ? ਸਰਦਾਰ ਜਰਨੈਲ ਸਿੰਘ ਹਵਾਰਾ ਹੋਰਾਂ ਨੇ, ਜਗਤਾਰ ਸਿੰਘ ਹਵਾਰਾ ਹੋਰਾਂ ਨੇ ਇੱਕ 15 ਦੇ ਵਿੱਚ ਮੈਨੂੰ ਕਿਹਾ ਸੀ, ਉਹਨਾਂ ਨੇ ਲਿਖ ਕੇ, ਮੈਨੂੰ ਨਹੀਂ, ਉਹਨਾਂ ਨੇ ਗਵਰਨਮੈਂਟ ਨੂੰ ਕਿਹਾ ਸੀ ਕਿ ਮੈਨੂੰ ਪੰਜਾਬ ਸ਼ਿਫਟ ਕੀਤਾ ਜਾਵੇ, ਜਿਹਨੂੰ ਆਪਣਾ 2018 ਚ ਉਦੋਂ ਦੀ ਸਰਕਾਰ ਕਾਂਗਰਸ ਦੀ, ਉਹਨਾਂ ਨੇ ਰਿਜੈਕਟ ਕੀਤਾ ਤੇ ਬਦਕਿਸਮਤੀ ਨਾਲ ਫਰਵਰੀ 2025 ਚ ਆ ਇਨਕਲਾਬੀਆਂ ਦੀ ਸਰਕਾਰ ਨੇ ਵੀ ਰਿਜੈਕਟ ਕੀਤਾ ਹੈ। ਤਾਂ ਮੈਂ ਤੁਹਾਨੂੰ ਇੱਕ ਗੱਲ ਪੁੱਛੂੰਗਾ, ਜਦੋਂ ਕਿਤੇ ਇਹਨਾਂ ਦਾ ਕੋਈ ਵੀ ਰਿਪਰੈਜ਼ੈਂਟੇਟਿਵ, ਇਹਨਾਂ ਦਾ ਐਮਐਲਏ, ਇਹਨਾਂ ਦਾ ਲੀਡਰ, ਮੰਤਰੀ, ਮੁੱਖ ਮੰਤਰੀ ਕੋਈ ਵੀ ਆਵੇ, ਉਹਨੂੰ ਪੁੱਛਿਓ ਜੇ ਪਹਿਲਾਂ ਇਹ ਤੁਹਾਡੇ ਲਈ ਪੂਜਣੀ, ਇਹ ਤੁਹਾਡੇ ਲਈ ਉਹ ਬਹਾਦਰ ਯੋਧੇ ਜਿਨ੍ਹਾਂ ਨੂੰ ਛੱਡਿਆ ਜਾਣਾ ਚਾਹੀਦਾ। ਹੁਣ ਜਦੋਂ ਤੁਹਾਡਾ ਹਰਾ ਪੈਨ ਚੱਲਣ ਲੱਗ ਗਿਆ, ਉਹ ਖਿਲਾਫ ਕਿਉਂ ਚੱਲਿਆ? ਰਿਜੈਕਟ ਕਿਉਂ ਕੀਤਾ? ਕੀ ਕਾਰਨ ਹੈ? ਇਹ ਪੁੱਛਣਾ ਹੈ। ਔਰ ਮੈਂ ਮੋਰਚੇ ਵਾਲਿਆਂ ਨੂੰ ਵੀ ਕਹੂੰਗਾ ਕਿ ਇੱਧਰ ਨੂੰ ਵਹੀਰਾਂ ਜ਼ਰੂਰ ਕੱਤਿਓ ਜੇ ਕਿ ਪਹਿਲਾ ਨੰਬਰ ਪੰਜਾਬ ਗਵਰਨਮੈਂਟ ਨੂੰ ਮਨਾਈਏ ਜਾਂ ਉਹਨਾਂ ਨੂੰ ਸਿੱਧੇ ਕਰੀਏ, ਫਿਰ ਦਿੱਲੀ ਵੱਲ ਨੂੰ ਹੋਈਏ। ਦੂਜੀ ਗੱਲ, ਜਿਹੜਾ ਇਹਨਾਂ ਦਾ ਸੈਂਟੈਂਸ ਬੋਰਡ ਹੈ ਉਹ ਦਿੱਲੀ 'ਚ ਕੇਜਰੀਵਾਲ ਹਰਿਆਂ ਦੇ ਨਾਲ ਉਹਨਾਂ ਦੀ ਸਾਂਝ ਰਹੀ ਹੈ। ਕੀ ਇਹ ਦੱਸਣਗੇ ਕਿ ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦੀ ਅਰਜ਼ੀ ਜੋ ਕਿ ਉਹਨਾਂ ਨੂੰ ਸਜ਼ਾ ਬੋਲ ਕੇ ਨਹੀਂ ਦਿੱਤੀ ਗਈ, ਉਹਨਾਂ ਨੂੰ ਸਿਰਫ ਉਮਰ ਕੈਦ ਕਿਹਾ ਗਿਆ ਔਰ ਉਹ ਭੁਗਤ ਚੁੱਕੇ ਨੇ, ਉਹਨਾਂ ਨੂੰ 7 ਵਾਰੀ, ਮਤਲਬ ਤਾਂ 8 ਵਾਰੀ ਸ਼ਾਇਦ, 8 ਵਾਰੀ ਰਿਜੈਕਟ ਕਿਉਂ ਕੀਤਾ ਗਿਆ? ਕੀ ਇਹ ਇਨਕਲਾਬੀ ਦੱਸਣਗੇ ਔਰ ਥਰਡ ਗੱਲ, ਆਖਰੀ, ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜਦੋਂ ਵੀ ਕੋਈ ਸਰਕਾਰ ਇਹਨਾਂ ਤੋਂ ਪੁੱਛੇ ਕਿ ਦੱਸੋ ਭਾਈ, ਇਹਨਾਂ ਬੰਦੀ ਸਿੰਘਾਂ ਨੂੰ ਪੈਰੋਲ ਦਿੱਤੀ ਜਾਵੇ ਕਿ ਨਾ, ਪੈਰੋਲ ਜਿਹੜੀ ਕਿ ਆ ਰਾਮ ਰਹੀਮ ਵਰਗੇ ਸਾਲ ਚ ਪੰਜ ਪੰਜ ਵਾਰੀ ਲੈਂਦੇ ਨੇ, ਔਰ ਇਹਨਾਂ ਨੂੰ ਕਿੰਨੀ ਦਿੱਤੀ ਜਾ ਰਹੀ ਹੈ? ਜੇ ਨਹੀਂ ਦਿੱਤੀ ਜਾ ਰਹੀ ਤਾਂ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ ਕੀ ਹੈ। ਜਦੋਂ ਵੀ ਜਿੱਥੇ ਬੰਦ ਨੇ, ਉਥੋਂ ਦੀ ਜੇਲ੍ਹ ਅਥਾਰਟੀ ਜਾਂ ਸਰਕਾਰ ਪੰਜਾਬ ਦੇ ਵਿੱਚ ਪੁੱਛਦੀ ਹੈ ਕਿ ਦੱਸੋ ਭਾਈ, ਤੁਹਾਡੇ ਪਿੰਡਾਂ 'ਚ ਰਹਿਣਗੇ ਆ ਕੇ, ਕੀ ਇਹਨਾਂ ਨੂੰ ਪੈਰੋਲ ਦਿੱਤੀ ਜਾਵੇ? ਤਾਂ ਪਤਾ ਕੀ ਆਂਦੇ ਪੰਜਾਬ ਵਾਲੇ, ਸਰਕਾਰ ਪੰਜਾਬ ਦੀ, ਕਿ ਨਾ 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 ਨਾ, ਇਹਨਾਂ ਨੂੰ ਨਾ ਦਿਓ, ਇਹਨਾਂ ਨਾਲ ਹਾਲਾਤ ਖਰਾਬ ਹੋ ਜਾਣਗੇ। ਸੋ ਤੁਸੀਂ ਸਮਝ ਲਓ ਆਪਾਂ ਲੜਨਾ ਕਿਵੇਂ ਹੈ। ਇਹ ਜ਼ਰੂਰੀ ਹੁੰਦਾ ਕਿ ਲੜਨ ਲਈ ਤਿਆਰ ਹੋ ਜਾਓ, ਨਾਲ ਨਾਲ ਲੜਨਾ ਕਿਵੇਂ ਹੈ ਉਹ ਵੀ ਪਤਾ ਹੋਵੇ। ਤਾਂ ਜਦੋਂ ਇਹ ਆਉਣ, ਜਿਹੜਾ ਵੀ ਤੁਹਾਡੀ ਰੇਂਜ 'ਚ ਹੋਵੇ, ਉਹਨੂੰ ਪੁੱਛਿਓ ਜੇ ਕਿ ਦੱਸ ਭਾਈ ਇਨਕਲਾਬੀਆ, ਇਹਨਾਂ ਨੇ ਇਨਕਲਾਬ ਕੀਤਾ ਸੀ ਕਿਉਂਕਿ ਇਹ ਜ਼ਰੂਰੀ ਸੀ ਉਦੋਂ, ਹੁਣ ਇਹਨਾਂ ਨੂੰ ਛੱਡ ਕਿਉਂ ਨਹੀਂ ਰਹੇ ਗਏ, ਇਹਨਾਂ ਦੀ ਪੈਰੋਲ ਨੂੰ ਮੰਨ ਕਿਉਂ ਨਹੀਂ ਰਹੇ ਗਏ? ਸੋ ਇੰਨੀਆਂ ਬੇਨਤੀਆਂ ਕਬੂਲ ਕਰਿਓ ਜੇ। ਔਰ ਜਿਹੜੀ ਬੇਨਤੀ ਮੈਂ ਕੀਤੀ ਹੈ, ਬਲਵਿੰਦਰ ਜੀ ਹੋਰੀ ਸਮਝ ਗਏ ਹੋਣਗੇ, ਤਾਂ ਮੇਰੀ ਬੇਨਤੀ ਹੈ ਉਹਨੂੰ ਪੂਰੀ ਸੰਗਤ ਨੂੰ ਦੱਸਿਆ ਜ਼ਰੂਰ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।